27/7 ਕੱਲ੍ਹ ਨੂੰ ਐਤਵਾਰ, 10 ਤੋਂ 2 ਦੁਕਾਨ ਓਪਨ ਆ। ਚਾਰ ਚੀਜ਼ਾਂ ਦੀ ਕੱਲ੍ਹ ਨੂੰ ਸੇਲ ਆ, ਬਾਕੀ ਖੁੱਲ੍ਹੀ ਸਾਰੀ ਦੁਕਾਨ ਆ, ਜੋ ਮਰਜ਼ੀ ਲੈ ਲਓ। ਜਿਹੜੀਆਂ ਕੱਲ੍ਹ ਦੇ ਲਈ ਚਾਰ ਚੀਜ਼ਾਂ ਦਿਖਾਉਣ ਲੱਗੇ ਆ, ਚੈੱਕ ਕਰਕੇ ਜਾਈਓ। ਲਓ ਜੀ, 150 ਰੁਪਏ ਦੇ ਦੋ ਟਾਵਲ ਦੇ ਦੇਣੇ ਆ। ਵੱਡੇ ਸ਼ਾਸ਼ਾ ਦਾ ਟਾਵਲ ਆ, ਘਰ ਵਰਤਣ ਦੇ ਲਈ ਪੂਰਾ ਸੌਫਟਨੈਸ ਆ, ਇਹਨੂੰ ਬੇਬੀ ਟਾਵਲ ਕਹਿੰਦੇ ਆ। ਕੱਲ੍ਹ ਦੀ ਦਿਹਾੜੀ ਮਿਲਣੇ ਆ 150 ਰੁਪਏ ਦੇ ਦੋ, ਰੰਗ ਆਣਗੇ ਛੇ। ਕੱਲ੍ਹ ਦੀ ਦਿਹਾੜੀ ਲਈ ਇੱਕ ਹੋਰ ਆਫਰ ਆ ਜੀ, 28/7 ਦੇ ਲਈ। ਚੱਕੋ ਜੀ, ਡਬਲ ਬੈੱਡ ਦਾ ਕੰਬਲ ਆ, ਡਬਲ ਪਲਾਈ ਆ। ਲਓ ਜੀ, ਰੰਗ ਆਣਗੇ ਇਹਦੇ ਵਿੱਚ 8 ਤੋਂ 10। ਡਬਲ ਬੈੱਡ ਦਾ ਕੰਬਲ ਆ। ਲਓ ਜੀ, ਉਰੇ ਕਰ ਦਿਓ ਕੈਮਰਾਮੈਨ ਸਾਹਿਬ, ਉਰੇ ਆ ਜਾਓ। ਸੌਰੀ ਸਾਹਿਬ ਗਏ ਤਾਂ, ਆ ਲਓ ਫੜੀਓ ਜੀ। ਡਬਲ ਬੈੱਡ ਦਾ ਕੰਬਲ, ਡਬਲ ਪਲਾਈ, ਵਿਦਆਊਟ ਬੈਗ ਤੁਹਾਨੂੰ 800 ਰੁਪਏ ਚ ਦੇ ਦੇਣਾ। 800 ਰੁਪਏ ਚ ਕੱਲ੍ਹ ਦੀ ਦਿਹਾੜੀ ਆਫਰ ਆ, ਜਿੰਨਾ ਲੁੱਟਣਾ ਕੱਲ੍ਹ ਲੁੱਟ ਲਓ। ਆ ਲਓ ਜੀ, ਰੰਗ ਆਹ ਤੁਸੀਂ ਦੇਖ ਲਏ, ਬਾਕੀ ਆਹ ਨੌ ਕਲਰ ਆਹ ਦੇਖ ਲਓ। ਜਿਹੜੇ ਕਲਰ ਤੁਹਾਨੂੰ ਵੀਡੀਓ ਦਿਖਾਲਤੇ ਆ, ਉਹੀ ਆਣੇ ਆ। 800 ਰੁਪਏ ਚ ਆਣਾ ਵਾ ਕੱਲ੍ਹ ਦੀ ਦਿਹਾੜੀ ਕੰਬਲ, ਡਬਲ ਬੈੱਡ ਦਾ, ਡਬਲ ਪਲਾਈ। ਉਸ ਤੋਂ ਬਾਅਦ ਆ ਜਾਓ, ਡਬਲ ਬੈੱਡ ਦਾ ਕੰਬਲ, ਇਹ ਵੀ ਥੋੜ੍ਹਾ ਹੀ ਰਹਿ ਗਿਆ, 550 ਰੁਪਏ ਦੇ ਵਿੱਚ। ਇਹ ਡਬਲ ਪਲਾਈ ਨਹੀਂ ਆ, ਇਹ 550 ਰੁਪਏ ਡਬਲ ਬੈੱਡ ਦਾ ਕੰਬਲ ਮਿਲ ਜਾਣਾ। ਵੱਡਾ ਕੰਬਲ ਆ ਜੀ, ਵੱਡਾ। ਕਿਸੇ ਉੱਤੇ ਪਾ ਕੇ ਵੀ ਕੰਬਲ ਕੁੱਟ ਵੀ ਕਰਨੀ ਹੋਵੇ, ਉਹਦੇ ਲਈ ਵੀ ਬਹੁਤ ਵਧੀਆ ਕੰਬਲ ਆ ਜੀ ਇਹ। ਆਹ ਲਓ ਜੀ, 1000 ਦੇ ਤਿੰਨ, ਚੱਕੋ ਜੀ। ਤੂੰ ਆਪਣੀ ਨਾ ਕਰਾ ਲਈਂ, ਤੂੰ ਗਾਹਕ ਕਰੀ ਆ। 1000 ਦੇ ਤਿੰਨ। ਇਹ ਵੀ ਕੰਬਲ ਹੁਣ ਆਫਰ ਥੋੜ੍ਹਾ ਹੀ ਆ, ਮਾਲ ਥੋੜ੍ਹਾ ਹੀ ਆ। ਇਹ ਵੀ 28/7 ਯਾਨੀ ਕਿ ਕੱਲ੍ਹ ਨੂੰ ਦੁਕਾਨ ਓਪਨ ਆ ਤੇ ਕੱਲ੍ਹ ਨੂੰ 8 ਵਜੇ ਆ ਕੇ, 8 ਜਾਂ 7 ਜਿੰਨੇ ਵਜੇ ਵੀ ਆ ਕੇ, ਰਾਤ ਸ਼ਾਮ ਨੂੰ ਲਾਈਵ ਹੋਣਾ, ਤੁਹਾਡੇ ਕੂਪਨ ਕੱਢਣੇ ਆ, ਸਾਡੇ ਕੋਲ ਰੈਡੀ ਪਏ ਆ। 550 ਰੁਪਏ ਦੀ ਉਹੀ ਬੈੱਡਸ਼ੀਟ ਦੇ ਦੇਣੀ ਤੁਹਾਨੂੰ ਹਾਰਟ ਵਾਲੀ, ਜਿਹਦੇ ਨਾਲ ਦੋ ਪਿੱਲੋ ਕਵਰ ਆ, ਦੋ ਕੁਸ਼ਨ ਕਵਰ ਆ, ਹਾਰਟ ਵਾਲੇ ਦਿਖਾ ਲਏ ਜਿੰਨੇ ਆ, ਤੇ 90 ਬਾਏ 100 ਦੀ ਬੈੱਡਸ਼ੀਟ ਆ। ਨਿਗਾਹ ਕਰ ਲਓ ਵੀ ਕੱਲ੍ਹ ਨੂੰ ਤੁਹਾਨੂੰ 550 ਰੁਪਏ ਚ ਦੇ ਦੇਣੀ ਆ। ਖੋਲਦੇ ਨੇ, ਕੰਮ ਕਰਨ ਨੂੰ ਨਹੀਂ ਦਿਲ ਕਰਦਾ। ਆਹ ਲਓ, ਇੱਕ ਹਾਰਟ ਵਾਲਾ ਆ, ਆਹ ਲਓ, ਇਹਦਾ ਤਾਂ ਦਿਲ ਹੀ ਨਹੀਂ ਕਰਦਾ ਕੰਮ ਕਰਨ ਨੂੰ। ਮਾਰ ਕੈਮਰਾ ਮਾੜਾ, ਪਤਾ ਲੱਗੇ, ਇਹਦਾ ਨਹੀਂ ਦਿਲ ਕਰਦਾ ਕੰਮ ਕਰਨ ਨੂੰ। ਆਹ ਲਓ ਜੀ, ਦੋ ਆਹ ਵਾਲੇ ਆ, ਇੱਕ ਆਹ ਆ, ਦੋ ਪਿੱਲੋ ਕਵਰ ਫਰਿੱਲ ਵਾਲੇ, ਨਾਲ ਪੀਕੋ ਕੀਤੀ ਹੋਈ ਆ ਤੇ ਨਾਲ ਵੱਡੀ ਬੈੱਡਸ਼ੀਟ ਆ। ਤੇਰੇ ਸਹੁਰੇ ਨੂੰ ਸੁਨੇਹਾ ਲਾਨਾ, ਇਹ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਆਹ ਲਓ ਜੀ, ਇਹਦੇ ਸਹੁਰਿਆਂ ਕੋਲੋਂ ਡਰਦਾ ਹੈ, ਡਰਦਾ ਸਹੁਰਿਆਂ ਕੋਲੋਂ। ਆਹ ਲਓ ਜੀ, ਆਹ ਬੈੱਡਸ਼ੀਟ ਆ 550 ਰੁਪਏ ਵਿੱਚ, ਪਿਓਰ ਕਾਟਨ, ਪੀਸੀ ਕਹਿੰਦੇ ਆ ਇਹਨੂੰ, ਪਿਓਰ ਕਾਟਨ। ਧੋ ਪਾਉਂਗੇ ਐਨ ਖਰਗੋਸ਼ ਵਰਗੀ ਹੋ ਜਾਂਦੀ ਆ। 550 ਰੁਪਏ ਵਿੱਚ। 28, 27/7 ਕੱਲ੍ਹ ਨੂੰ ਦੁਕਾਨ ਓਪਨ ਆ, 10 ਤੋਂ 2 ਐਤਵਾਰ। ਆਸ਼ੂ ਦੀ ਹੱਟੀ, ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ। ਵੇਟ ਕਰਾਂਗੇ ਤੁਹਾਡੀ। ਜੈ ਹਿੰਦ ਜੀ।